ਹੁਸ਼ਿਆਰਪੁਰ ਦੇ ਪਿੰਡ ਸੈਲਾਖੋੜ ਦਾ 32 ਸਾਲਾ ਨੌਜਵਾਨ ਰਵਿੰਦਰ ਸਿੰਘ ਮਾਨ ਜੋ ਸੁਪਨੇ ਲੈ ਕੇ ਦੁਬਈ ਕਮਾਈ ਲਈ ਗਿਆ ਸੀ ਇਸ ਸਮੇਂ ਉਥੇ ਜੇਲ੍ਹ ਵਿੱਚ ਕੈਦ ਹੈ ਉਸ ਤੇ 70000 ਰੁਪਏ ਦਾ ਜ਼ੁਰਮਾਨਾ ਲੱਗ ਗਿਆ ਹੈ ਜੋ ਨਾ ਪਰੰਦੀ ਸੂਰਤ ਵਿੱਚ ਉਸ ਨੂੰ ਲੰਬੀ ਕੈਦ ਦੀ سزا ਹੋ ਸਕਦੀ ਹੈ ਰਵਿੰਦਰ ਸਿੰਘ ਮਾਨਦੇ ਬਜ਼ੁਰਗ ਮਾਪੇ ਦਰਦ-ਦਰ ਤੇ ਦਰਵਾਜ਼ਿਆਂ ਤੇ ਜਾ ਕੇ ਮਦਦ ਦੀ ਅਪੀਲ ਕਰ ਰਹੇ ਨੇ ਉਹਨਾਂ ਨੇ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਅੱਗੇ ਆਪਣੇ ਪੁੱਤਰ ਦੀ ਰਿਹਾਈ ਲਈ ਗੁਹਾਰ ਲਗਾਈ ਹੈ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਰਵਿੰਦਰ ਸਿੰਘ ਮਾਨ ਇਸ ਸਾਲ ਫਰਵਰੀ ਮਹੀਨੇ ਦੁਬਈ ਟਰੱਕ ਚਲਾਉਣ ਦੇ ਕੰਮ ਲਈ ਗਿਆ ਸੀ ਅਗਸਤ ਮਹੀਨੇ ਵਿੱਚ ਇੱਕ ਸੜਕ ਹਾਦਸੇ ਦੌਰਾਨ ਇੱਕ ਵਿਅਕਤੀ ਟਰੱਕ ਅੱਗੇ ਅਚਾਨਕ ਆ ਗਿਆ ਅਤੇ ਰਵਿੰਦਰ ਵੱਲੋਂ ਚਲਾਈ ਟਰੱਕ ਦੇ ਟਾਇਰਾ ਹੇਠ ਆਉਣ ਨਾਲ ਉਸ ਦੀ ਮੌਤ ਹੋ ਗਈ ਇਸ ਘਟਨਾ ਤੋਂ ਬਾਅਦ ਰਵਿੰਦਰ ਨੂੰ ਦੁਬਈ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹਾਂਜੀ ਬਸ ਇਹ ਰਿਕਵੈਸਟ ਕਰਦੇ ਹਾਂ ਕਿ ਸਾਡੇ ਮੇਰੇ ਬੱਚੇ ਨੂੰ ਛੁਡਾਣ 'ਮੇ ਸਾਡੀ ਹੈਲਪ ਕਰ ਦਿਓ ਕਿੰਨੀ ਕਿੰਨੀ ਕੁਮਾਰ ਅਰਵਿੰਦਰ ਜੀ ਐਸ ਮਲੇ ਅਰਵਿੰਦਰ 32 ਸਾਲ ਦਾ ਹਾਂ ਜੀ 32 ਸਾਲ ਦਾ ਹਾਂ ਜੀ ਕਦੋਂ ਕੁ ਗਿਆ ਸੀਗਾ ਜੀ ਦੁਬਈ ਜੀ ਫਾਰ ਬ੍ਰਿਚ ਗਿਆ ਸੀਗਾ ਫਾਰ ਬ੍ਰਿਚ ਗਿਆ ਸੀਗਾ ਤੇ ਹੁਣ ਕਿੰਨਾ ਕੁ سرمਾਇਆ ਜਿਹੜਾ ਕਿਉਂਕਿ ਤੁਸੀਂ ਸਾਰਾ ਪੂੰਜੀ ਜਿਹੜੀ ਲਗਾਤੀ ਉਹਨੂੰ ਭੇਡਣ ਤੇ ਤੁਹਾਡੇ ਹਸਬੰਦ ਨੇ ਦੱਸਿਆ ਹਾਂ ਜੀ ਤੇ ਇਸ ਵੇਲੇ ਕੀ ਹਾਲਾਤ ਨੇ ਕਿਦਾਂ ਦਿਨ ਕੱਟ ਰਹੇ ਹੋ ਤੇ ਉਡੀਕ ਕੀ ਨਾ ਤਾਂ ਸਾਡੇ ਮੂਹ ਬਹੁਤ ਮਾੜੇ ਆ ਹੂੰ ਤੇ ਬਸ ਮੇਰੇ ਬੱਚੇ ਨੂੰ ਮੇਰੀ ਸਾਡੀ ਹੈਲਪ ਕਰੋ ਸਮੇਂ ਬੱਚੇ ਨੂੰ ਬਾਹਰ ਕਢਾਓ ਜੀ ਚੋ ਜੀ ਇੱਥੇ ਬੈਠਾ ਹਾਂ ਧੰਨਵਾਦ ਜੀ ਇਹ ਤਿੰਨੇ ਪਰਿਵਾਰ ਵਿੱਚ ਆਪਣਾ ਪਰਾਂ ਹੈ ਕਿੰਨੇ ਹੈਗੇ ਆ ਹਾਂ ਜੀ ਇੱਕ ਬੰਦਾ ਦਾਕਾ ਹੈ 2 ਹਾਂ ਜੀ ਠੀਕ ਹੈ ਜੀ ਦੂਜੇ ਬੇਟਾ ਕੀ ਕਰੂਗਾ ਕਿਸ ਤਰ੍ਹਾਂ ਬੰڑا ਵਾਲਾ ਉਹ ਆਪਣਾ ਕੰਮ ਕਰਦਾ ਹੈ ਹਾਂ ਜੀ ਠੀਕ ਹੈ ਪ੍ਰਾਈਵੇਟ ਹੀ ਕਰਦੀ ਹੈ ਹਾਂ ਜੀ ਹਾਂ ਜੀ ਠੀਕ ਹੈ ਕਰੋ ਹਾਂ ਜੀ ਤੁਹਾਡਾ ਕੀ ਨਾਮ ਹੈਗਾ ਜੀ ਮੇਰਾ ਨਾਮ ਦਵਿੰਦਰ ਸਿੰਘ ਹੈ ਸਾਡਾ ਬਲਕੀ ਸਿੰਘ ਜੀ ਇਹ ਕਿੱਥੋਂ ਦੇ ਕੁਛ ਨਹੀਂ ਹੈਗਾ ਜੀ ਪਿੰਡ ਮੇਰਾ ਸੈਲਾ ਕੋਲ ਗਿਲਾਸ਼ਾਹਤ ਪਰ ਤਸਵੀਰ ਰਿਕਾਰਡ ਕਰ। ਇੱਕ ਹੀ ਵਾਕਿਆ ਹੋਇਆ ਹੈ ਕੌਣ ਤੁਹਾਡੇ ਨਾਲ ਗਏ ਹੈ ਕਿ ਕੀ ਕਹਾਣੀ ਹੈ ਕੱਢ ਸਕਦਾ ਸੀ। ਮੇਰਾ ਬੇਟਾ ਰਵਿੰਦਰ ਮਾਨ ਜੀ ਜਿਹੜਾ 7-8 ਮਹੀਨੇ ਪਹਿਲਾਂ ਦਬਈਆਬੂਤਾਬੀ ਦੇ ਵਿੱਚ ਡਰਾਈਵਰ ਬਜੇ ਤੇ ਗਿਆ ਸੀ। ਜੀ। ਲਾਇਸੈਂਸ ਮੰਨਣ ਤੋਂ ਬਾਅਦ ਉਹ ਗੱਡੀ ਚਲਾਉਣ ਲੱਪਿਆ। ਦੋ ਕੁ ਮਹੀਨੇ ਜੇ ਕਰੀਬ ਉਹਨੇ ਗੱਡੀ ਚਲਾਈ ਤਾਂ ਇੱਕ ਚੌਂਕ ਦੇ ਵਿੱਚ ਗੱਡੀ ਖਰਾਬ ਸੀ। ਜੀ। ਤੇ ਇਹ ਗੱਡੀ ਲੈ ਕੇ ਉਹਦੇ ਕੋਲੋਂ ਜਦੋਂ ਕ੍ਰੋਸ ਕਰਨ ਲੱਗਾ ਤਾਂ ਉਹਦੇ ਡਰਾਈਵਿੰਗ ਸੀਟ ਤੋਂ ਬੰਦੇ ਨੇ ਬਾਹਰ ਨੂੰ ਜੰਪ ਕਰ ਦਿੱਤਾ। ਉਹ ਬੰਦਿਆ ਡਿਸਬੈਲੈਂਸ ਹੋਣ ਕਰਕੇ ਉਹ ਜਮੀਨ ਤੋਂ ਮਤਲਬ ਡਿੱਗ ਪਿਆ ਡਿਗੜ ਕਰਕੇ ਇਹਦੀ ਸਾਡੇ ਰਵਿੰਦਰ ਦੇ ਟ੍ਰੈਲਰ ਦੇ ਟਾਇਰਾਂ ਦੇ ਥੱਲੇ ਆ ਗਏ ਪਿਛਲੇ ਟਾਇਰਾਂ ਥੱਲੇ ਆ ਕੇ ਉਹਦੀ ਮੌਤ ਹੋ ਗਈ ਠੀਕ ਹੈ ਉਹ ਉਹ ਕਿੱਥੋਂ ਦੇ ਰਹਿਣ ਵਾਲਾ ਸੀਗਾ ਜੀ ਮੌਤ ਹੋਈ ਆ ਉਹ ਦबई ਦੇ ਹੀ ਸੀਗਾ ਜੀ ਉਹ ਨਹੀਂ ਉਹ ਵੀ ਪੰਜਾਬੀ ਸੀਗਾ ਲੇਕਿਨ ਉਹਦਾ ਬਹੁਤ ਪਿੰਡ ਦਾ ਸਨ ਬਹੁਤ ਤਾਂ ਨਹੀਂ ਪਤਾ ਹੈਗਾ ਠੀਕ ਹੈ ਜੀ ਤੇ ਆਪਣੇ ਬੇਟੇ ਦੀ ਉਮਰ ਕਿੰਨੀ ਹੈਗੀ ਆ ਜੀ ਇਹਦੀ 32 ਸਾਲ ਉਮਰ ਹੈ ਜੀ ਹੁਣ ਕੀ ਵਾਕਿਆ ਹੋਇਆ ਹੈਗਾ ਉਥੇ ਸਜ਼ਾ ਹੋਈ ਹੈ ਜਾਂ ਕੋਈ ਟ੍ਰਾਇਲ ਚੱਲ ਰਿਹਾ ਹੈ ਕੀ ਤੁਹਾਨੂੰ ਖਬਰ ਕੀ ਆਈ ਅੱਜ ਤੱਕ ਉਥੇ ਜੇ ਮਤਲਬ ਕਾਜੀ ਨੇ ਇਹਨੂੰ ਇਹ ਸਜ਼ਾ ਸੁਣਾਈ ਹੈ ਵੀ ਤੇਰਾ ਕਸੂਰ ਨਹੀਂ ਹੈ ਲੇਕਿਨ ਬੰਦਾ ਮਰਨ ਕਰਕੇ ਬਲੱਡ ਮਨੀ ਪਾਣ ਦਾ ਸਾਡੀ ਇਹ ਜੀ ਵਿਧਾ ਬਕੂਨ ਹੈ ਜਿਹੜਾ ਕਾਨੂੰਨ ਦੇ ਮੁਤਾਬਕ ਤੈਨੂੰ 30% ਜਿਹੜਾ ਬਲੱਡ ਮਨੀ 70000 ਰਾਮ ਪਾਇਆ ਜਿਹਦਾ ਕਿ ਇੰਡੀਆ ਦੇ ਵਿੱਚ 17 ਲੱਖ ਰੁਪਏ ਦੇ ਕਰੀਬ ਬਣਦਾ ਹੈਗਾ ਜੀ ਤੇ ਇਹਨਾਂ ਇਹ ਬਲੱਡ ਮਨੀ ਪਾਈ ਹੈ ਔਰ ਅੱਜ ਸਾਨੂੰ ਪੇਪਰ ਵੀ ਉਹਨਾਂ ਨੇ ਭੇਜਿਆ ਵੀ ਜੇ ਤੁਸੀਂ ਬਲਡ ਮਨੀ ਨਹੀਂ ਦਿੰਦੇ ਤਾਂ ਇਹਨੂੰ ਅਸੀਂ ਹੋਰ ਛੇ ਡੀਲ ਦੇ ਪਿਛਟ ਕਰਕੇ ਨੂੰ ਅਸੀਂ ਸਜਾ ਲੱਭੀ ਕਰ ਸਕਦੇ ਹਾਂ ਠੀਕ ਹੈ ਜੀ ਤੇ ਹੁਣ ਕਿਦਾਂ ਕੀ ਮੁਸ਼ਕਲ ਕੀ ਆ ਰਹੀ ਹੈ ਕਿ ਆ ਬਲਡ ਮਨੀ ਦੇ ਵਿੱਚ ਫੇਟਣ ਦੇ ਵਿੱਚ ਹੈ ਕੀ ਕੀ ਦਿੱਕਤਾਂ ਸਬੰਧਾ ਕਰਨਾ ਹੈ ਮੁਸ਼ਕਲ ਪਹਿਲਾਂ ਤਾਂ ਜੀ ਦਾਇਆ ਜੀ ਮੈਂ ਜਿਸ ਤਰ੍ਹਾਂ ਭੇਜਿਆ ਉਸੇ ਜਿਵੇਂ ਕਰਜ਼ਾ ਲੈ ਕੇ ਭੇਜਿਆ ਸੀ ਕਿਉਂਕਿ ਮੇਰੇ ਕੋਲ ਇੰਨੀ ਨਾ ਕੋਈ ਜ਼ਮੀਨ ਜਾਇਦਾਦ ਨਾ ਕੋਈ ਖੁਸ਼ ਹੈਗਾ ਜੀ ਤੇ ਭੇਜਣ ਤੋਂ ਬਾਅਦ ਹਜੇ ਪਹਿਲੀ ਤਨਖਾਹ ਬਿਨਾਂ ਸੀ ਲਈ ਜਾਣ ਨੂੰ ਆ ਵਾਕਿਆ ਹੋ ਗਿਆ ਜੀ ਤੇ ਹੁਣ ਮੈਂ ਸਰਕਾਰੀ ਗੈਰ ਸਰਕਾਰੀ ਸਾਰੇ ਸੰਗਠਨਾਂ ਨੂੰ ਸਾਰੇ ਉੱਪਰ ਤਸੱਲੀ ਤੱਕ ਜੋ ਵੀ ਹੈ ਕੋਈ ਕਿਸੇ ਦਾ ਪ੍ਰਧਾਨ ਹੈ ਜੋ ਕੋਈ ਕੁਝ ਹੋਇਆ ਸਾਰਿਆਂ ਨੇ ਮੈਂ ਕੋਹਾਂ ਹੱਥ ਵਾਕੇ ਦੇਖ ਲਈ ਸਾਰਿਆਂ ਤੱਕ ਮੈਂ ਪਹੁੰਚ ਕਰਕੇ ਦੇਖ ਲਈ ਹੈ ਲੇਕਿਨ ਹਜੇ ਤੱਕ ਕਿਸੇ ਨੇ ਮੇਰੀ ਨਾ ਸਰਕਾਰ ਨੇ ਤੇ ਨਾ ਕਿਸੇ ਨੇ ਪ੍ਰਾਈਵੇਟ ادارے ਨੇ ਮੇਰੀ ਬਾਹ ਪੜੀ ਹੈ ਤੇ ਨਾ ਮੈਨੂੰ ਕੋਈ ਮਦਦ ਉਹਨਾਂ ਨੇ ਦਿੱਤੀ ਹੈ ਮਤਲਬ ਸਰਕਾਰੀ ਦੁਆਰੇ ਤੁਸੀਂ ਸਿਆਸਦਾਨਾਂ ਨੂੰ ਸਾਰਿਆਂ ਨੂੰ ਮਿਲਿਆ ਸਾਰਿਆਂ ਨੂੰ ਮਿਲ ਲਿਆ ਜੀ ਠੀਕ ਹੈ ਜੀ ਤੇ ਮੈਂ ਆਪਣਾ ਟੈਲੀਫੋਨ ਉਹਦੋਂ ਵੀ ਦਿੱਤਾ ਸੀ ਤੇ ਹੁਣ ਵੀ ਮੈਂ ਦੇ ਰਿਹਾ ਮੇਰਾ ਟੈਲੀਫੋਨ ਨੰਬਰ ਹੈ 9779131167 ਹੈ ਇਹ ਵੀ ਪਤਾ ਲੱਗਿਆ ਮਾਨ ਸਾਹਿਬ ਵੀ ਉਹ ਤੁਹਾਡੀਆਂ ਵੀਡੀਓ ਜਿਹੜੀਆਂ ਤੁਸੀਂ ਦੁੱਖ ਦੇ ਵਿੱਚ ਬਣਾ ਕੇ ਅਪਲੋਡ ਕੀਤੀਆਂ ਲੋਕਾਂ ਨੇ ਕਹਿਣ ਤੇ ਵੀ ਚਲੋ ਕੋਈ ਮਦਦ ਹੋ ਸਕਦੀ ਹੈ ਕਿਸ ਸੰਸਥਾ ਦੇ ਨਜ਼ਰ ਪੈ ਸਕਦੀ ਹੈ ਤੇ ਉਹ ਵੀਡੀਓਜ਼ ਵੀ ਪਤਾ ਲੱਗਿਆ ਵੀ ਲੋਕ ਮਿਸਯੂਜ਼ ਕਰ ਰਕੇ ਤੇ ਕਮਾਈ ਕਰਨ ਵਾਲੇ ਹਾਂਜੀ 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 ਉਹ ਵੀਡੀਓ ਵੀ ਜਾਂ ਸਾਨੂੰ ਇੱਥੋਂ ਡਰਾ ਡਰਾ ਕੇ ਲੋਕਾਂ ਨੇ ਕਿਹਾ ਵੀ ਤੁਹਾਡੇ ਮੁੰਡੇ ਨੂੰ ਅਸੀਂ ਅਸੀਂ ਵਕੀਲ ਕਰਨਾ ਹੈ ਅਸੀਂ ਪੁਲਿਸ ਨੂੰ ਪੈਸਾ ਦੇਣਾ ਹੈ ਉਹ ਕਰਕੇ ਉਹਨਾਂ ਨੇ ਸਾਤੋਂ ਵੀ ਇੱਥੋਂ 60-70000 ਰੁਪਏ ਮੁਗਵਾ ਲਿਆ ਤੇ ਉਹ ਮੈਂ ਕਹਿਣਾ ਨਹੀਂ ਜਾਂਦਾ ਕੌਣ ਹੈ ਕਿਉਂਕਿ ਇਦਾਂ ਫੇ ਪਿੰਡਾਂ ਦੇ ਵਿੱਚ ਲੜਾਈ ਝਗੜੇ ਹੋਣਾ ਪੈਂਦੇ ਆ ਜੀ ਤੇ ਉਹ ਅਜੇ ਹੁਣ ਸਾਡਾ ਫੋਨ ਵੀ ਅਸੀਂ ਕਰਦੇ ਆ ਤਾਂ ਸਾਡੇ ਫੋਨ ਵੀ ਨਹੀਂ ਚੱਲਦੇ ਮਤਲਬ ਕਿ ਸਾਡੀਆਂ ਵੀਡੀਓ ਜਿਹੜੀਆਂ ਮਿਸ ਯੂਜ਼ ਕਰਕੇ ਉਹਨਾਂ ਨੇ ਕਿ ਕਿਸੇ ਬੰਦੇ ਨੇ 3-4 ਲੱਖ ਰੁਪਏ ਦਾ ਗਵਨ ਕੀਤਾ ਕਿਸੇ ਨੇ ਸਾਡੇ ਕੋਲੋਂ ਵੀ ਇੱਥੋਂ ਮਗਾ ਲਏ ਸਕੈਨਰ ਲਾ ਲਿਆ ਸੀ ਵੀਡੀਓ ਦੇ ਉੱਤੇ ਜਿਹਨਾਂ ਕੀਪਰ ਨੰਬਰ ਦਿੱਤਾ ਸੀ ਉਹ ਕਿਸੇ ਨੰਬਰ ਦਿੱਤਾ ਸੀ ਜੀ ਕਿਸੇ ਨੇ ਹੋਰ ਨੇ ਦਿੱਤਾ ਨੰਬਰ ਮਤਲਬ ਜਿੱਦਾਂ ਜਿਹੜੇ ਮੇਰੇ ਤੋਂ ਇੱਥੋਂ ਮਗਾਏ ਉਹਨੇ ਤਾਂ ਸਕੈਨਰ ਦੇ ਜਿਹੜੀ ਮਗਾਏ ਪਏ ਉੱਥੋਂ ਪੈਸੇ ਉਹਨੇ ਉੱਥੋਂ ਲੈ ਰਹੇ ਇੱਥੇ ਇੰਡੀਆ 'ਚ ਮੈਂ ਮੈਨੂੰ ਕਹਿੰਦਾ ਵੀ ਆ ਫਲਾਣੇ ਦੇ ਘਰ ਭੇਜ ਦੀ ਫਲਾਣੇ ਦੇ ਭੇਜ ਦੀ ਉਹ ਮੇਰੇ ਕੋਲ ਤੈਨੂੰ ਭੇਜਿਆ ਇਸ ਚਿੰਤਾ ਤੇ ਦੁੱਖ ਦੀ ਘੜੀ ਦੇ ਵਿੱਚ ਅ ਇਲਾਕੇ ਦੇ ਲੋਕ ਇਥੋਂ ਹੀ ਜਿਹੜੇ ਕੁਝ ਲੋਕ ਹੈਗੇ ਆ ਹਾਂਜੀ ਉਹਨਾਂ ਨੇ ਮੈਨੂੰ ਮਤਲਬ ਠੱਗਿਆ ਹੀ ਆ ਮੈਨੂੰ ਕੋਈ ਮੇਰਾ ਸਾਥ ਨਹੀਂ ਦਿੰਦਾ ਦੁੱਖ ਦੀ ਘੜੀ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਫਰਜ਼ ਬਣਦਾ ਹੀ ਅਸੀਂ ਉਹਨਾਂ ਤੇ ਇੰਨਾ ਵਿਸ਼ਵਾਸ ਕੀਤਾ ਕਿ ਉਹ ਸਾਡਾ ਇਹ ਕੰਮ ਕਰੂਗੇ ਲੇਕਿਨ ਉਹਨਾਂ ਨੇ ਵਿਸ਼ਵਾਸ ਤੋੜ ਕੇ ਸਾਡਾ ਹੀ ਪੈਸਾ ਬਰਬਾਦ ਕਰਤਾ ਹੁਣ ਅਸੀਂ ਫੋਨ ਕਰਦੇ ਤਾਂ ਫੋਨ ਵੀ ਨਹੀਂ ਚੱਲਦਾ ਤੇ ਵੀਡੀਓਜ਼ ਵੀ ਤੁਹਾਡੀਆਂ ਚਲਾ ਕੇ ਉੱਪਰ ਸਕੈਨਰ ਦਾ ਨੰਬਰ ਆਪਣੇ ਦੇ ਕੇ ਪਸੂ ਠੱਗਦੇ ਆ ਹਾਂਜੀ ਹਾਂਜੀ ਹਾਂ ਵੀਡੀਓ ਦੇ ਉੱਤੇ ਵੀ ਆਪਣੇ ਨੰਬਰ ਉੱਥੇ ਦੇ ਕੇ ਨਾ ਬਾਹਰ ਵੀ ਉੱਥੇ ਆਗੂਤਾਬੀ ਦੇ ਵਿੱਚ ਵੀ ਇੱਕ ਦੋ ਬੰਦਿਆਂ ਨੇ ਮਤਲਬ ਵੀਡੀਓ ਤੇ ਆਪਣੀ ਨੰਬਰ ਦੇ ਕਿ ਪੈਸਾ ਪੂਸਾ ਇਕੱਠਾ ਕਰਤੀ ਉਹ ਮੈਨੂੰ ਇੱਕ ਦਿਨ ਪਹਿਲਾਂ ਉਹਨਾਂ ਨੇ ਕਿਹਾ ਵੀ ਅਸੀਂ 8-9000 ਰਾਮ ਇਕੱਠਾ ਕਰ ਲਿਆ। ਜੀ। ਦੂਸਰੇ ਦਿਨ ਤੋਂ ਬਾਅਦ ਫਿਰ ਫੋਨ ਚੱਕਣਾ ਬੰਦ ਕਰ ਦਿੱਤਾ ਉਹਨਾਂ ਨੇ। ਠੀਕ ਹੈ ਜੀ। ਕੀ ਆਸ ਹੈਗੀ ਆ ਅਪੀਲ ਕੋ ਸਰਕਾਰਾਂ ਦੇ ਅੱਗੇ ਪਾ ਸਰਕਾਰ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਪੁੱਤ ਜੇਲ੍ਹ ਚ ਬੈਠਾ ਆ ਤੇ ਇਸ ਉਮਰ ਦੇ ਵਿੱਚ ਬਜ਼ੁਰਗ ਉਮਰ ਦੇ ਵਿੱਚ ਤੁਸੀਂ ਕਿਹੜਾ ਆ ਸੜਕਾਂ ਦੇ ਉੱਤੇ ਘੁੰਮ ਰਹੇ ਆ ਉਹਦੀ ਗੁਹਾਰ ਲਗਾ ਰਹੇ ਮਦਦ ਮੈਂ ਤਾਂ ਜੀ ਸਵੇਰ ਤੋਂ ਸ਼ਾਮ ਤੱਕ ਮੰਦਰ ਕੋਲ ਮੁੰਦ ਰਹੇ ਨਾ ਕਿ ਮੈਨੂੰ ਕੋਈ ਮਿਲ ਮਦਦ ਨਹੀਂ ਕਰਦਾ ਲੇਕਿਨ ਹਜੇ ਤੱਕ ਨਾ ਇਹ ਮੇਰੀ ਸੁਣਨ ਦੀ ਕੀ ਹੈ ਮੈਂ ਤਾਂ ਹੱਥ ਹੀ ਉਹਦੇ ਨੂੰ ਕਿ ਥੱਕ ਗਿਆ ਤੇ ਸਰਕਾਰ ਤੋਂ ਕੋਈ ਗੁਜ਼ਾਰਿਸ਼ ਉਮੀਦ ਹੋਵੇ ਨਾ ਕੋਈ ਉਮੀਦ ਨਹੀਂ ਹੈ ਜੀ ਮੈਂ ਸਾਰਿਆਂ ਨੂੰ ਮਿਲ ਕੇ ਦੇਖਿਆ ਹਰ ਇੱਕ ਬੰਦਾ ਇਹ ਕਹਿੰਦਾ ਅੱਜ ਨਹੀਂ ਤੁਸੀਂ ਕੱਲ ਨੂੰ ਉਹ ਕੱਲ ਨਹੀਂ ਪਰਸੋਂ ਰੋਡ ਮਤਲਬ ਮੈਂ ਉੱਥੇ 4-4 5-5 ਘੰਟੇ ਬਹਿ ਬਹਿ ਕੇ ਆਣਾ ਹਾਂ ਕਿਸੇ ਨੇ ਵੀ ਮੈਨੂੰ ਇਹ ਨਹੀਂ ਕਿਹਾ ਕਿ ਤੂੰ ਤੈਨੂੰ ਅਸੀਂ ਆਹ ਲੈ ਤਾਉਂਦੇ ਆਂ ਇਹਨੇ ਪੈਸੇ ਲੈ ਲੈ ਤੂੰ ਜਾ ਕੇ ਆਪਣੇ ਬੇਟੀ ਨੂੰ ਚਲਾ ਲੈ ਜਾਂ ਕੁਝ ਕਰ ਆ ਜਿਆ ਪੰਜਾਬ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੂੰ ਫਰਿਆਦ ਕਰਨੀ ਚਾਹੂੰ ਮੈਂ ਤਾਂ ਇਹੀ ਅਪੀਲ ਕਰਨੀ ਚਾਹੁੰਦਾ ਕਿ ਮੇਰੇ ਬੱਚੇ ਨੂੰ ਛਡਾਇਆ ਜਾਵੇ ਕਿਉਂਕਿ ਉੱਥੇ ਦੀ ਗਵਰਨਮੈਂਟ ਨੇ ਸਿਰਫ ਉਹਨਾਂ ਨੂੰ ਬਲੱਡਮਾਰੀ ਪਾਈ ਹੈ ਇਹਨਾਂ ਦਾ ਕੋਈ ਲਾਇਸੈਂਸ ਦਾ ਨਹੀਂ ਕੋਈ ਪ੍ਰੋਬਲਮ ਕੀਤੀ ਨਾ ਕੋਈ ਵਿਜੇਦ ਕੀਤੀ ਹੈ ਇਹ ਬਾਹਰ ਨਿਕਲ ਕੇ ਆਪਣਾ ਕੰਮ ਕਰ ਸਕਦਾ ਹੈ ਤੇ ਆਪਣੀ ਗੱਡੀ ਚਲਾ ਸਕਦਾ ਹੈ ਲਾਇਸੈਂਸ ਬਿਲਕੁਲ ਠੀਕ ਹੈ ਦਾ ਤੇ ਕੰਮ ਕਰ ਸਕਦਾ ਯਾਰ